ਤਾਂ ਉਹਦੇ ਜਿਹੜੇ ਫਿਰ ਜਿਹੜਾ ਅੰਦਰ ਸਿਸਟਮ ਹੈ ਬਣਿਆ ਹੋਇਆ, ਉਹਨੇ ਕਿਤੇ ਨਾ ਕਿਤੇ ਗਰਮ ਹੋਣਾ, ਗਰਮ ਹੋ ਕੇ ਅੱਗ ਲੱਗਣੀ ਹੈ ਜੀ।
ਜੀ।
ਲੋੜ ਤੋਂ ਵੱਧ ਵਰਤੋਂ ਕਰਨੀ ਜਾਂ ਹਰ ਟਾਈਮ ਹੀ ਵਰਤੋਂ ਕਰਨੀ, ਕਿਤੇ ਨਾ ਕਿਤੇ ਠੰਡਾ ਕਰ ਲਿਆ, ਥੋੜਾ ਬਹੁਤਾ ਨਾਰਮਲ ਕਰ ਲਿਆ, ਗਰਮੀ ਨੂੰ ਥੋੜਾ ਬਹੁਤਾ ਸੈੱਟ ਕਰ ਲਿਆ ਆਪਾਂ ਨੇ ਆਪਣੇ ਕਮਰੇ ਦੀ ਹੀਟ ਨੂੰ, ਗੱਡੀ ਦੀ ਹੀਟ ਨੂੰ ਜੋ ਹੁੰਦੀ ਹੈ।
ਹੂੰ।
ਤਾਂ ਜਿਹੜਾ ਹਰ ਟਾਈਮ ਲਗਾਤਾਰ ਹੀ ਕਰਾ ਕੇ ਰੱਖਣਾ ਵੀ ਰੂਮ ਦੇ ਵਿੱਚ ਵੀ ਹਰ ਟਾਈਮ AC ਲੱਗਿਆ ਹੋਇਆ, ਆਫਿਸ ਦੇ ਵਿੱਚ ਵੀ ਹਰ ਟਾਈਮ AC ਲੱਗਿਆ ਹੋਇਆ, ਉਹ ਕਿਤੇ ਨਾ ਕਿਤੇ ਉਹ ਫਿਰ ਉਹਨੇ ਲੋਡ ਪੈ ਕੇ ਕਿਤੇ ਨਾ ਕਿਤੇ ਗਰਮ ਹੋ ਕੇ ਫਿਰ ਅੱਗ ਲੱਗਣੀ ਹੈ।
ਜੀ। ਹੂੰ। ਬਿਲਕੁਲ। ਤੇ ਦੇਖੋ, AC ਦੇ ਵਿੱਚ ਅੱਗ ਲੱਗਣ ਦੀ ਜਿਹੜੀ ਘਟਨਾਵਾਂ ਨੇ ਦਿਨ ਪਰ ਦਿਨ ਹੁਣ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਗਰਮੀਆਂ ਦਾ ਸਮਾਂ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਇੱਥੇ ਨਾ ਸਿਰਫ AC ਬਲਕਿ ਖੜੇ ਵਾਹਨਾਂ ਨੂੰ ਵੀ ਕਈ ਵਾਰ ਅੱਗ ਲੱਗਣ ਦੀ ਜਿਹੜੀ ਖਬਰਾਂ ਨੇਗੀਆਂ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਬਿਲਕੁਲ ਮੈਡਮ, ਦੇਖੋ ਅੱਗ ਲੱਗਣ ਦੇ ਕਾਰਨ ਕਈ ਹੋ ਜਾਂਦੇ ਆ ਜੀ।
ਜੀ।
ਦੇਖੋ ਕਿਤੇ ਬਿਜਲੀ ਸ਼ਾਰਟ ਸਰਕਟ ਹੋ ਗਿਆ, ਉਹਦੀ ਕੋਈ ਚੰਗਿਆੜੀ ਗਿਰ ਗਈ ਜੀ, ਜਾਂ ਕਿਤੇ ਘਾਹ ਫੂਸ ਪਿਆ ਜੀ, ਕਿਤੇ ਅੱਗ ਦੀ ਚੰਗਿਆੜੀ ਗਿਰ ਗਈ ਜੀ, ਜਾਂ ਕੋਈ ਕਿਤੇ ਨਾ ਕਿਤੇ ਏਦਾਂ ਦਾ ਸਮਾਨ ਪਿਆ, ਜਨਰਲ ਮਸ਼ੀਨ ਸਮਾਨ ਪਿਆ, ਉਹਦੇ ਕੋਲ ਕੋਈ ਏਦਾਂ ਦੀ ਚੀਜ਼ ਦੀ ਅੱਗ ਵਾਲੀ ਚੀਜ਼ ਦੀ ਆਪਾਂ ਨੇ ਵਰਤੋਂ ਕਰ ਲਈ।
ਹੂੰ। ਜੀ। ਹੂੰ। ਜੀ।
ਕਾਰਨ ਕਈ ਬਣ ਜਾਂਦੇ ਆ ਜੀ। ਜਿਵੇਂ ਹੁਣ ਗੱਡੀਆਂ, ਜੇ ਗੱਡੀਆਂ ਦੀ ਮਸ਼ੀਨਰੀ ਦੀ ਗੱਲ ਕਰਦੇ ਹਾਂ ਤਾਂ ਅੱਗੇ ਅੱਗੇ ਜਿਹੜੀ ਤਕਨੀਕ ਆ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ, ਗੱਡੀਆਂ ਘੱਟ ਹੀਟ ਹੁੰਦੀਆਂ।
ਹੂੰ।
ਜੇ ਤੁਸੀਂ 20 ਸਾਲ ਜਾਂ 25-30 ਸਾਲ ਪਹਿਲਾਂ ਦੀ ਗੱਲ ਕਰੋਗੇ ਤਾਂ ਗਰਮੀਆਂ ਦੇ ਵਿੱਚ ਆ ਕੇ ਗੱਡੀਆਂ ਹੀਟ ਹੋਣ ਲੱਗ ਜਾਂਦੀਆਂ ਸੀ ਜੀ।
ਬਿਲਕੁਲ। ਤੇ ਦੂਜੇ ਪਾਸੇ ਦੇਖੋ, ਦਰਖਤਾਂ ਦੀ ਗਿਣਤੀ ਬਹੁਤ ਘੱਟ ਹੈ। ਲਗਾਤਾਰ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਦੇਖ ਹੀ ਰਹੇ ਹਾਂ ਕਿ ਕਿੰਨੀਆਂ ਵੀਡੀਓਜ਼ ਜਿਹੜੀ ਵਾਇਰਲ ਹੁੰਦੀਆਂ ਨੇ ਕਿ ਦਰਖਤ ਇੱਥੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਨੇ। ਫਿਲਹਾਲ ਦੀ ਘੜੀ ਕੀ ਕਹਿ ਸਕਦੇ ਹਾਂ ਕਿ ਵੱਧਦੇ ਹੋਏ ਤਾਪਮਾਨ ਦੇਖਦੇ ਹੋਏ ਇੱਥੇ ਦਰਖਤਾਂ ਦੀ ਕਮੀ ਵੀ ਆਪਾਂ ਕਹਿ ਸਕਦੇ ਹਾਂ?
ਹਾਂ ਬਿਲਕੁਲ ਮੈਡਮ, ਦੇਖੋ ਵਾਤਾਵਰਨ 'ਚ ਫਰਕ ਪੈਂਦਾ ਹੈ ਜੀ।
ਜੀ।
ਜਿਹੜਾ ਸਾਡਾ ਆਲਾ ਦੁਆਲਾ ਹੈ ਜੀ, ਜਿੱਥੇ ਸਾਨੂੰ ਹਰਿਆਲੀ ਦਿਖਣੀ ਹੈ ਜਾਂ ਪੇੜ ਦਿਖਣੇ ਆ, ਉਹਨਾਂ ਦੀ ਜਿਹੜੀ ਛਾਂ ਹੈ ਜੀ, ਜਾਂ ਕਿਤੇ ਨਾ ਕਿਤੇ ਸਾਡੀਆਂ ਅੱਖਾਂ ਵਾਸਤੇ ਉਹਦੀ ਹਰਿਆਲੀ ਹੈ ਜੀ, ਜਾਂ ਜਿਹੜਾ ਉਹਨਾਂ ਨੇ ਸਾਡਾ ਪੋਲਿਊਸ਼ਨ ਖਿੱਚਣਾ, ਸਾਡੀ ਗੰਦੀ ਹਵਾ ਖਿੱਚਣੀ ਹੈ, ਚੰਗੀ ਹਵਾ ਛੱਡਣੀ ਹੈ, ਅਗਰ ਉਹਨਾਂ ਚੀਜ਼ਾਂ ਦੀ ਘਾਟ ਹੋਊਗੀ, ਜਿਹੜਾ ਸਾਡਾ ਨੈਚੁਰਲ ਵਾਤਾਵਰਨ ਹੈ ਜਾਂ ਸਾਡਾ ਕੁਦਰਤੀ ਵਾਤਾਵਰਨ ਹੈ, ਉਸ ਤੋਂ ਅਸੀਂ ਦੂਰ ਹੁੰਦੇ ਜਾਵਾਂਗੇ ਤਾਂ ਕਿਤੇ ਨਾ ਕਿਤੇ ਅਸੀਂ ਬਿਮਾਰੀਆਂ ਦਾ ਕਾਰਨ ਬਣਦੇ ਜਾਵਾਂਗੇ ਜੀ ਆਪਣੇ ਆਪ ਨੂੰ।
ਹੂੰ। ਜੀ। ਹੂੰ। ਹੂੰ। ਬਿਲਕੁਲ। ਤਾਂ ਇੱਥੇ ਦੇਖੋ, ਬਹੁਤ ਸਾਰੀਆਂ ਜਿਹੜੀ ਫਿਰ ਅਜਿਹੀਆਂ ਦਿੱਕਤਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇੱਥੇ ਵੱਧਦੀ ਹੋਈ ਗਰਮੀ ਨੂੰ ਘਟਾਉਣ ਦੇ ਲਈ ਇਨਸਾਨਾਂ ਨੂੰ ਇੱਥੇ ਕਿਹੜੇ-ਕਿਹੜੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਨੇ?
ਦੇਖੋ ਮੈਡਮ, ਅਸੀਂ ਤਾਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਪਹਿਲਾਂ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਤੁਸੀਂ ਪੇੜ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰੋ।
ਹੂੰ। ਜੀ।
ਜਿਹੜਾ ਅਸਲੀ ਵਾਤਾਵਰਨ ਆ ਤੁਸੀਂ ਉਹਨੂੰ ਲਿਆਉਣ ਦੀ ਕੋਸ਼ਿਸ਼ ਕਰੋ। ਜਿਹੜੀ ਇੱਕ ਅਸੀਂ ਝੂਠੀ ਲਾਈਫ ਜੀਂਦੇ ਹਾਂ ਜਾਂ ਇੱਕ ਨਕਲੀ ਲਾਈਫ ਜੀਂਦੇ ਹਾਂ, ਉਸ ਤੋਂ ਬਾਹਰ ਆਓ ਜੀ।
ਹੂੰ। ਜੀ।
ਕਿਉਂਕਿ ਅਸੀਂ ਪੇੜਾਂ ਦੇ ਥੱਲੇ ਬੈਠਾਂਗੇ, ਅਸੀਂ ਪੇੜਾਂ ਦੇ ਥੱਲੇ ਆਪਣੀ ਗਰਮੀ ਜਿਹੜੀ ਉਸ ਨੂੰ ਲੰਘਾਵਾਂਗੇ ਤਾਂ ਕਿਤੇ ਨਾ ਕਿਤੇ ਬਿਮਾਰੀਆਂ ਦਾ ਕਾਰਨ ਨਹੀਂ ਜੀ ਬਣੂਗੀ।
ਹੂੰ।
ਕਿਉਂਕਿ ਸਾਡੇ ਬਿਮਾਰੀਆਂ ਦਾ ਕਾਰਨ AC, ਪੱਖੇ, ਕੂਲਰ, ਜਦ ਤੋਂ ਇਹਨਾਂ ਦੇ ਵਿੱਚ ਵਾਧਾ ਹੋਇਆ ਬਿਮਾਰੀਆਂ ਵੀ ਵੱਧਦੀਆਂ ਗਈਆਂ।
ਜੀ। ਹੂੰ।
ਪਹਿਲਾਂ ਕੀ ਹੁੰਦਾ ਸੀ, 35, 40 ਸਾਲ, 30 ਸਾਲ ਪਹਿਲਾਂ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਪੇੜ ਦਿਖਦਾ ਸੀ ਉੱਥੇ ਬੈਠਦੇ ਸੀ, ਇਕੱਠੇ ਹੁੰਦੇ ਸੀ।
ਹੂੰ।
ਪੂਰਾ ਪੂਰਾ ਦੁਪਹਿਰ ਲਾਈਟ ਵੀ ਨਹੀਂ ਸੀ ਹੁੰਦੀ ਤਾਂ ਵੀ ਕਿਸੇ ਨੂੰ ਮਹਿਸੂਸ ਨਹੀਂ ਸੀ ਹੁੰਦਾ। ਅੱਜ 5 ਮਿੰਟ ਦਾ ਵੀ ਕੱਟ ਲੱਗ ਜਾਂਦਾ ਗਰਮੀਆਂ ਦੇ ਵਿੱਚ, ਲੋਕਾਂ ਦੇ ਹੱਥ ਪੈਰ ਫੁੱਲ ਜਾਂਦੇ ਆ ਜੀ।
ਜੀ ਬਿਲਕੁਲ, ਉਹੀ ਹੈ ਕਿ ਦੇਖੋ ਜਿੱਦਾਂ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਥੋੜਾ ਜੇਕਰ ਆਪਾਂ ਪਿੱਛੇ ਜਾ ਕੇ ਝਾਤੀ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਉਸ ਸਮਿਆਂ ਦੇ ਵਿੱਚ ਪੇੜ ਪੌਦੇ, ਦਰਖਤ ਬਹੁਤ ਜ਼ਿਆਦਾ ਹੁੰਦੇ ਸੀ, ਤਾਂ ਜੇਕਰ ਗਰਮੀਆਂ ਦੇ ਵਿੱਚ ਲਾਈਟ ਵੀ ਚਲੀ ਜਾਂਦੀ ਸੀ ਤਾਂ ਇੰਨਾ ਕੁਝ ਜ਼ਿਆਦਾ ਫਰਕ ਨਹੀਂ ਪੈਂਦਾ ਸੀ, ਕਿਉਂਕਿ ਠੰਡੀ ਠੰਡੀ ਜਿਹੜੀ ਦਰਖਤਾਂ ਦੀ ਹਵਾ ਸੀਗੀ ਉਹ ਚੱਲ ਰਹੀ ਹੁੰਦੀ ਸੀ। ਤਾਂ ਫਿਲਹਾਲ ਦੀ ਘੜੀ ਦੇਖੋ ਜੇਕਰ ਆਪਾਂ ਗੱਲ ਕਰੀਏ ਕਿ ਪੇੜ ਪੌਦਿਆਂ ਦੀ ਗਿਣਤੀ ਜਿਹੜੀ ਹੈ ਘਟ ਚੁੱਕੀ ਹੈ, ਹਰਿਆਲੀ ਘਟ ਚੁੱਕੀ ਹੈ। ਜਿੱਦਾਂ ਕਿ ਪਹਿਲਾਂ ਜੇਕਰ ਆਪਾਂ ਕਿਤੇ ਜਾਣਾ ਵੀ ਹੁੰਦਾ ਸੀ ਤਾਂ ਰਸਤਿਆਂ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿੰਨੇ ਹਰੇ ਭਰੇ ਜਿਹੜੇ ਦਰਖਤ ਨੇ ਉਹ ਨੇ, ਪਰ ਹੁਣ ਜਿਹੜੇ ਰੋਡਸ ਤੇ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਦਰਖਤਾਂ ਦੀ ਕਮੀ ਰੋਡਸ ਤੇ ਵੀ ਹੈ।
ਦੇਖੋ, ਕੁਦਰਤੀ ਸੋਮਿਆਂ ਤੋਂ ਦੂਰ ਜਾ ਰਹੇ ਹਾਂ ਮੈਡਮ ਅਸੀਂ।
ਜੀ ਬਿਲਕੁਲ।
ਕੁਦਰਤੀ ਸੋਮਿਆਂ ਤੋਂ ਅਸੀਂ ਦੂਰ ਜਾ ਰਹੇ ਹਾਂ।
ਹੂੰ।
ਕੁਦਰਤੀ ਖੁਰਾਕਾਂ ਜਾਂ ਜਿਹੜੀਆਂ ਸਾਡੀਆਂ ਸਮਾਜਿਕ ਤੌਰ ਤੇ ਜਿਹੜੀਆਂ ਗੱਲਾਂ ਜਾਂ ਚੀਜ਼ਾਂ ਜਾਂ ਖਾਣ ਪੀਣਾ, ਉਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ।
ਇਸੀ ਕਰਕੇ ਅੱਜ ਜਿਹੜੀ ਲਾਈਫ ਘੱਟ ਹੋ ਰਹੀ ਹੈ, ਸਾਡੀ ਨਿਗਾਹ ਦੀ ਲਾਈਫ ਘੱਟ ਹੋ ਰਹੀ ਹੈ, ਸਾਡੀ ਕੁਦਰਤੀ ਲਾਈਫ ਘੱਟ ਹੋ ਰਹੀ ਹੈ, ਹਰ ਇੱਕ ਚੀਜ਼ ਦੇ ਵਿੱਚ ਘਾਟਾ ਹੀ ਹੋ ਰਿਹਾ, ਵਾਧਾ ਨਹੀਂ ਹੋ ਰਿਹਾ, ਕਿਉਂਕਿ ਅਸੀਂ ਨਕਲੀਪਣ ਜਾਂ ਝੂਠੇਪਣ ਦੇ ਜੀਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਹੂੰ। ਬਿਲਕੁਲ, ਦੇਖੋ ਟੈਕਨੋਲੋਜੀ ਦੇ ਨਾਲ ਚੱਲਣਾ ਬਹੁਤ ਜ਼ਰੂਰੀ ਹੈ, ਪਰ ਟੈਕਨੋਲੋਜੀ ਦੇ ਨਾਲ ਕਿਤੇ ਨਾ ਕਿਤੇ ਕੁਦਰਤੀ ਸਰੋਤਾਂ ਤੋਂ ਮੂੰਹ ਮੋੜ ਲੈਣਾ ਜਾਂ ਕੁਦਰਤੀ ਸਰੋਤਾਂ ਨੂੰ ਖਤਮ ਕਰਦੇ ਜਾਣਾ, ਇਹ ਵੀ ਕਿਤੇ ਨਾ ਕਿਤੇ ਟੈਕਨੋਲੋਜੀ ਦੇ ਨਾਲ ਨਾਲ ਚੱਲਣ ਦੀ ਕੋਈ ਇੱਥੇ ਗੱਲ ਨਹੀਂ ਆਉਂਦੀ, ਕਿਉਂਕਿ ਹਮੇਸ਼ਾ ਆਪਾਂ ਇੱਕ ਗੱਲ ਇੱਥੇ ਹਮੇਸ਼ਾ ਹੀ ਕਰਦੇ ਹਾਂ ਆਪਣੇ ਲਾਈਵ ਪ੍ਰੋਗਰਾਮਸ ਦੇ ਵਿੱਚ ਕਿ ਟੈਕਨੋਲੋਜੀ ਨੂੰ ਲੈ ਕੇ ਨਾਲ ਅੱਗੇ ਤੁਰਨਾ ਬਹੁਤ ਚੰਗੀ ਗੱਲ ਹੈ, ਪਰ ਕਿਤੇ ਨਾ ਕਿਤੇ ਜਿਹੜੀ ਆਪਣੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਵੀ ਸੰਭਾਲਣ ਦੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ।
ਦੇਖੋ ਮੈਡਮ, ਅੱਗੇ ਵਧਣਾ ਜਾਂ ਕਾਮਯਾਬੀ ਵੱਲ ਵਧਣਾ ਜਾਂ ਫਾਸਟ ਹੋਣਾ, ਉਹਦੇ ਵੱਲ ਵਧਣਾ ਜੀ ਕਿਤੇ ਨਾ ਕਿਤੇ ਚੰਗਾ ਹੁੰਦਾ ਜੀ, ਗਲਤ ਨਹੀਂ ਜੀ ਹੁੰਦਾ।
ਹੂੰ। ਜੀ। ਹੂੰ। ਬਿਲਕੁਲ।
ਲੇਕਿਨ ਅਗਰ ਅਸੀਂ ਅੱਗੇ ਵੱਲ ਵਧ ਰਹੇ ਹਾਂ ਤਾਂ ਕਿਤੇ ਨਾ ਕਿਤੇ ਨੁਕਸਾਨ ਦੇ ਰਸਤਿਆਂ ਤੇ ਚੱਲ ਰਹੇ ਹਾਂ ਜਾਂ ਆਪਣੇ ਆਪ ਨੂੰ ਨੁਕਸਾਨ ਦੇ ਵਿੱਚ ਪਾ ਰਹੇ ਹਾਂ, ਫਿਰ ਉਸ ਦਾ ਅੱਗੇ ਵਧਣ ਦੇ ਨਾਲ ਕੋਈ ਫਾਇਦਾ ਨਹੀਂ ਜੀ ਹੁੰਦਾ।
ਹੂੰ। ਜੀ।
ਤੁਸੀਂ ਕਹਿੰਦੇ ਨੇ ਵੀ ਦੋ ਪੈਰ ਘੱਟ ਤੁਰ ਲਓ, ਪਰ ਤੁਰ ਲਓ ਹਿਸਾਬ ਦੇ ਨਾਲ, ਉਸ ਤੋਂ ਘੱਟ ਕਰ ਲਓ ਜਾਂ ਉਹਨੂੰ ਸਹੀ ਤਰੀਕੇ ਨਾਲ ਕਰ ਲਓ, ਪਰ ਕਰੋ ਓਨਾ ਕੁ ਜਿੰਨਾ ਕੁ ਤੁਹਾਨੂੰ ਨੁਕਸਾਨ ਨਾ ਜੀ ਹੋਵੇ।
ਜੀ ਬਿਲਕੁਲ। ਤਾਂ ਇੱਥੇ ਦੇਖੋ ਕੁਦਰਤੀ ਸਰੋਤਾਂ ਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਜੇਕਰ ਆਪਾਂ ਆਉਣ ਵਾਲੀ ਜਨਰੇਸ਼ਨ ਦੀ ਗੱਲ ਕਰੀਏ ਜਾਂ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਇੱਥੇ ਜਿੰਨੇ ਕੁ ਪੇੜ ਪੌਦੇ ਅੱਜ ਨੇ, ਮੈਨੂੰ ਲੱਗਦਾ ਹੈ ਜੇਕਰ ਇੱਥੇ ਪੇੜ ਪੌਦੇ ਨਾ ਲਗਾਏ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀ ਗਰਮੀ ਹੈ ਜਾਂ ਤਾਪਮਾਨ ਹੈ ਉਹ ਵੱਧਦਾ ਜਾਵੇਗਾ। ਤਾਂ ਤਾਪਮਾਨ ਵੀ ਜਿਹੜਾ ਇੰਨਾ ਹੈ ਕਿ ਇੰਨਾ ਵੱਧ ਜਾਵੇਗਾ ਕਿ ਜਿਹੜਾ ਇੱਕ ਆਮ ਇਨਸਾਨ ਹੈ ਉਹ ਅਜਿਹੇ ਤਾਪਮਾਨ ਨੂੰ ਇੱਥੇ ਝੱਲਣਾ ਉਸਦੇ ਵੱਸ ਦੀ ਗੱਲ ਹੀ ਨਹੀਂ ਰਹੇਗੀ।
ਮੈਡਮ ਦੇਖੋ, ਅਗਰ ਅਸੀਂ ਪੇੜ ਪੌਦੇ ਲਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਕੱਟਣ ਦੀ ਕੋਸ਼ਿਸ਼ ਕਰਾਂਗੇ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਆਪਣੇ ਆਪ ਨੂੰ, ਮੈਂ ਦੁਬਾਰਾ ਫਿਰ ਰਿਪੀਟ ਕਰਦਾ ਵੀ ਅਸੀਂ ਖਤਰੇ ਵੱਲ ਵਧਾ ਰਹੇ ਹਾਂ ਜਾਂ ਆਪਣੇ ਆਪ ਨੂੰ ਅਸੀਂ ਬਿਮਾਰੀਆਂ ਵੱਲ ਵਧਾ ਰਹੇ ਹਾਂ।
ਹੂੰ। ਜੀ। ਹੂੰ। ਹੂੰ।
ਇਸ ਤਰ੍ਹਾਂ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਸੀ ਚੀਜ਼ ਵਿੱਚ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਸੀਂ ਜੋ ਅੱਜ ਤੋਂ 35, 30, 40 ਸਾਲ ਪਹਿਲਾਂ ਲੋਕ ਜੀਂਦੇ ਸੀ ਜਾਂ ਜਿੱਦਾਂ ਰਹਿੰਦੇ ਸੀ, ਉੱਦਾਂ ਰਹਿਣ ਦੀ ਕੋਸ਼ਿਸ਼ ਕਰੋ, ਉੱਦਾਂ ਜੀਣ ਦੀ ਕੋਸ਼ਿਸ਼ ਕਰੋ।
ਬਿਲਕੁਲ। ਹੂੰ। ਜੀ।
ਤੁਸੀਂ ਤੰਦਰੁਸਤ ਵੀ ਰਹੋਗੇ, ਤੁਸੀਂ ਬਿਮਾਰੀਆਂ ਤੋਂ ਵੀ ਦੂਰ ਰਹੋਗੇ।
ਹੂੰ। ਜੀ ਬਿਲਕੁਲ। ਤੇ ਇੱਥੇ ਕੀ ਲੱਗਦਾ ਹੈ ਕਿ ਦੇਖੋ ਕਿਤੇ ਨਾ ਕਿਤੇ ਕੁਦਰਤੀ ਸਰੋਤਿਆਂ ਤੋਂ ਤਾਂ ਆਪਾਂ ਇੱਥੇ ਗੱਲ ਕਰ ਹੀ ਰਹੇ ਹਾਂ ਕਿ ਮਨੁੱਖ ਦੂਰ ਜਾ ਰਿਹਾ, ਪਰ ਜੇਕਰ ਆਪਾਂ ਘਰਾਂ ਦੀ ਵੀ ਗੱਲ ਕਰੀਏ ਕਿ ਪਹਿਲਾਂ ਦੀ ਤਰ੍ਹਾਂ, ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਘਰਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਜਿਹੜੀ ਔਰਗੈਨਿਕ ਸਬਜ਼ੀਆਂ ਸੀ ਉਹ ਉਗਾਈਆਂ ਜਾਂਦੀਆਂ ਸੀ, ਤਾਂ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦੇ ਕਰਕੇ ਵੀ ਜਿਹੜਾ ਮੌਸਮ ਤੇ ਇੰਨਾ ਇਫੈਕਟ ਨਹੀਂ ਪੈਂਦਾ ਸੀ, ਕਿਉਂਕਿ ਘਰਾਂ ਦੇ ਵਿੱਚ ਵੀ ਪੇੜ ਪੌਦੇ ਲੋਕ ਲਗਾ ਕੇ ਰੱਖਦੇ ਸੀ। ਤੇ ਅੱਜ ਕੱਲ੍ਹ ਜਿੰਨੇ ਪੱਕੇ ਘਰ ਹੋ ਗਏ ਨੇ, ਪੇੜ ਪੌਦਿਆਂ ਦੀ ਜਗ੍ਹਾ ਵੀ ਓਨੀ ਜ਼ਿਆਦਾ ਘਟ ਗਈ ਹੈ ਇੱਥੇ, ਕੀ ਲੱਗਦਾ ਹੈ?
ਦੇਖੋ ਮੈਡਮ, ਗਰਮੀ ਦਾ ਵੱਧ ਪੈਣਾ ਜੀ, ਮੀਂਹ ਦਾ ਨਾ ਹੋਣਾ ਜਾਂ ਮੀਂਹ ਦਾ ਘੱਟ ਹੋਣਾ ਜੀ, ਉਹਦਾ ਕਾਰਨ ਇਹੀ ਹੈ ਵੀ ਸਾਡੇ ਕੋਲ ਪੇੜ ਪੌਦੇ ਅੱਜ ਘੱਟ ਪਰਸੈਂਟੇਜ ਰਹਿ ਗਏ ਆ ਜੀ।
ਜੀ। ਹੂੰ। ਜੀ।
ਕਿਉਂਕਿ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ, ਪੇੜ ਪੌਦੇ ਬਹੁਤ ਮੈਟਰ ਕਰਦੇ ਆ ਮੌਸਮ ਤੇ।
ਹੂੰ। ਜੀ।
ਮੌਸਮ ਵੀ ਉਸੇ ਹਿਸਾਬ ਦੇ ਨਾਲ ਚੱਲਦਾ ਜਿਸ ਹਿਸਾਬ ਦੇ ਨਾਲ ਸਾਡਾ ਆਲਾ ਦੁਆਲਾ ਹੁੰਦਾ, ਸਾਡਾ ਪੇੜ ਪੌਦਾ ਹੁੰਦਾ ਹੈ ਜੀ।
ਹੂੰ।
ਪੇੜ ਅਸੀਂ ਕੱਟ ਕੱਟ ਰੱਖੀ ਜਾਂਦੇ ਹਾਂ ਜੀ, ਸਾਨੂੰ ਗਰਮੀ ਓ ਵਧਣੀ ਜੀ, ਸਾਨੂੰ ਛਾਂ ਤਾਂ ਮਿਲਣੀ ਜੀ ਨਹੀਂ ਜੀ, ਨਾ ਸਾਨੂੰ ਕੱਚੀ ਕਿਤੇ ਮਿੱਟੀ ਮਿਲਦੀ ਹੈ ਜੀ।
ਬਿਲਕੁਲ।
ਮੈਂ ਤਾਂ ਬਹੁਤ ਵਾਰ ਗੱਲ ਕਰਦਾ ਵੀ ਜਿਹੜੀ ਸਾਡੀ ਮੋਹਾਲੀ ਬੈਲਟ ਹੈ ਜੀ, ਮੋਹਾਲੀ ਏਰੀਆ ਦੀ ਬੈਲਟ ਹੈ, ਇੱਥੇ ਜ਼ਿਆਦਾਤਰ ਸੁਸਾਇਟੀਆਂ ਕੱਟੀਆਂ ਗਈਆਂ, ਜਿੰਨੀਆਂ ਬੰਜਰ ਜ਼ਮੀਨਾਂ ਸੀਗੀਆਂ ਜਾਂ ਕੱਚੀ ਮਿੱਟੀ ਸੀ, ਉਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ। ਜੀ। ਹੂੰ।
ਆਉਣ ਵਾਲੇ 15-20 ਸਾਲ 'ਚ ਸਾਨੂੰ ਖੇਤ ਖਲਿਆਣ ਦੇਖਣ ਨੂੰ ਵੀ ਨਹੀਂ ਮਿਲਣੇ ਜੀ ਦੂਰ ਦੂਰ ਤੱਕ।
ਬਿਲਕੁਲ। ਦੇਖੋ ਆਉਣ ਵਾਲੇ ਸਮੇਂ 'ਚ ਜਿੱਦਾਂ ਕਿ ਹੁਣ ਦਰਖਤਾਂ ਦੀ ਗਿਣਤੀ ਘਟ ਗਈ ਆ, ਅੱਗੇ ਅੱਗੇ ਜਿਹੜੀ ਕਿਤੇ ਨਾ ਕਿਤੇ ਖੇਤਾਂ ਦੀ ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ, ਇਹ ਵੀ ਕਿਤੇ ਨਾ ਕਿਤੇ ਇੱਥੇ ਘਟ ਸਕਦੀ ਹੈ। ਫਿਲਹਾਲ ਦੀ ਘੜੀ ਇੱਥੇ ਇਨਸਾਨਾਂ ਨੂੰ ਵੀ ਚਾਹੀਦਾ ਹੈ ਕਿ ਸਾਰਾ ਕੁਝ ਆਪਾਂ ਸਰਕਾਰਾਂ ਦੇ ਹੱਥਾਂ ਦੇ ਵਿੱਚ ਵੀ ਨਹੀਂ ਛੱਡ ਸਕਦੇ। ਇੱਥੇ ਹਰ ਆਮ ਨਾਗਰਿਕ ਦਾ ਇਹ ਫਰਜ਼ ਬਣਦਾ ਹੈ ਕਿ ਪੇੜ ਪੌਦੇ ਵੱਧ ਤੋਂ ਵੱਧ ਲਗਾਏ ਤੇ ਤਾਪਮਾਨ ਜਿਹੜਾ ਹੈ ਉਸ ਨੂੰ ਮੇਨਟੇਨ ਰੱਖਣ ਦੀ ਇੱਥੇ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਵੇ। ਤੇ ਗਰਮੀਆਂ ਦੇ ਵਿੱਚ ਜਿਹੜੇ ਲੋਕ ਕਾਫੀ ਬਿਮਾਰ ਵੀ ਪੈ ਜਾਂਦੇ ਨੇ, ਉਹਨਾਂ ਲੋਕਾਂ ਦੇ ਲਈ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕ ਭੱਜ ਦੌੜ ਦੀ ਜ਼ਿੰਦਗੀ ਤਾਂ ਜੀ ਰਹੇ ਨੇ, ਹਾਲਾਂਕਿ ਆਪਣੇ ਕੰਮ ਵੀ ਕਰ ਰਹੇ ਨੇ, ਪਰ ਇੱਥੇ ਕਿਤੇ ਨਾ ਕਿਤੇ ਗਰਮੀ ਜਾਂ ਤਾਪਮਾਨ ਲੱਗਣ ਦੇ ਕਰਕੇ ਉਹਨਾਂ ਦੀ ਜਿਹੜੀ ਸਿਹਤ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਵਿਗਾੜ ਆ ਜਾਂਦਾ ਹੈ।
ਮੈਡਮ ਦੇਖੋ, ਅਗਰ ਇਸ ਵਾਰ ਦੇਖੀਏ ਤਾਂ ਟੈਂਪਰੇਚਰ ਸਾਡਾ ਕਿੱਥੇ ਜੀ ਗਿਆ ਜਾ ਰਿਹਾ ਜੀ ਗਰਮੀ ਦਾ।
ਜੀ ਬਿਲਕੁਲ।
ਦੇਖੋ, ਅਸੀਂ ਆਪਣੀ ਸੋਚੀ ਦੇ ਵਿੱਚ ਇੰਨਾ ਟੈਂਪਰੇਚਰ ਨਹੀਂ ਜੀ ਦੇਖਿਆ ਹੈਗਾ ਵੀ ਇਸ ਹੱਦ ਤੱਕ 47 48 ਤੱਕ ਜਾ ਰਿਹਾ, ਉਸ ਨੂੰ ਕ੍ਰੋਸ ਕਰਦਾ ਜਾ ਰਿਹਾ।
ਜੀ।
ਉਹਦਾ ਕਾਰਨ ਇਹੀ ਹੈ ਵੀ ਸਾਡੇ ਜਿਹੜੇ ਪੇੜ ਪੌਦੇ ਆ, ਅਗਰ ਉਹ ਸਹੀ ਗਿਣਤੀ ਦੇ ਵਿੱਚ ਹੋਣਗੇ ਜਾਂ ਪੂਰੀ ਗਿਣਤੀ ਦੇ ਵਿੱਚ ਹੋਣਗੇ, ਉਸ ਹਿਸਾਬ ਨਾਲ ਫਿਰ ਕਿਤੇ ਨਾ ਕਿਤੇ ਟੈਂਪਰੇਚਰ 'ਚ ਫਰਕ ਪੈਂਦਾ।
ਹੂੰ। ਜੀ। ਹੂੰ।
ਟਾਈਮ ਨਾਲ ਮੀਂਹ ਵੀ ਆਉਂਦਾ, ਕੁਦਰਤੀ ਹੈ ਜਿਹੜਾ, ਫਿਰ ਉਹ ਕੁਦਰਤ ਵੱਲੋਂ ਜੋ ਕੁਦਰਤ ਦੇ ਸਰੋਤ ਹੁੰਦੇ ਆ, ਫਿਰ ਆਪਣੇ ਆਪਣੇ ਹਿਸਾਬ ਨਾਲ ਕੰਮ ਕਰਦੇ ਆ। ਅਗਰ ਪੇੜ ਪੌਦੇ ਘਟਾ ਦੂੰਗੇ ਤਾਂ ਸਾਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ, ਸਾਡਾ ਪੋਲਿਊਸ਼ਨ ਕਿੱਥੇ ਜਾਊਗਾ, ਇਹਨਾਂ ਚੀਜ਼ਾਂ ਦਾ ਫਿਰ ਬਹੁਤ ਜਿਹੜਾ ਚੀਜ਼ ਤੇ ਪ੍ਰਭਾਵ ਪੈਂਦਾ ਜੀ ਸਾਡੇ ਜੀਵਨ ਤੇ।
ਬਿਲਕੁਲ ਬਿਲਕੁਲ। ਤੇ ਇੱਥੇ ਦੇਖੋ, ਸਭ ਤੋਂ ਵੱਧ ਜੇਕਰ ਆਪਾਂ ਤਾਪਮਾਨ ਦੀ ਗੱਲ ਕਰੀਏ ਕਿ ਦਿਨ ਦੇ ਵਿੱਚ ਇਹੀ ਤਾਪਮਾਨ 40 ਤੋਂ ਉੱਤੇ ਹੁੰਦਾ ਹੈ, 45 ਤੋਂ ਵੀ ਆਪਾਂ ਕਹਿ ਸਕਦੇ ਹਾਂ ਕਿ ਅਬਵ ਜਿਹੜਾ ਤਾਪਮਾਨ ਹੈ ਉਹ ਚੱਲ ਰਿਹਾ ਪੰਜਾਬ ਦੇ ਵਿੱਚ। ਪਰ ਜੇਕਰ ਰਾਤ ਦੀ ਗੱਲ ਕਰੀਏ ਤਾਂ ਰਾਤ ਨੂੰ ਵੀ ਜਿਹੜਾ ਤਾਪਮਾਨ ਹੈ ਉਹ 35 ਡਿਗਰੀ ਸੈਲਸੀਅਸ ਦੇ ਆਸ-ਪਾਸ ਹੁੰਦਾ ਹੈ, ਜਦਕਿ ਇਹ ਤਾਪਮਾਨ ਜੇਕਰ ਆਪਾਂ ਪਹਿਲੇ ਜ਼ਮਾਨਿਆਂ ਦੀ ਗੱਲ ਕਰੀਏ ਤਾਂ 35 ਡਿਗਰੀ ਸੈਲਸੀਅਸ ਤੱਕ ਦਾ ਜਿਹੜਾ ਤਾਪਮਾਨ ਹੁੰਦਾ ਸੀ ਉਹ ਦਿਨ ਦੇ ਵਿੱਚ ਹੁੰਦਾ ਸੀ।
ਮੈਡਮ, ਉਹੀ ਪੇੜ ਪੌਦਿਆਂ ਤੇ ਜ਼ਿਆਦਾ ਨਿਰਭਰ ਕਰਦੀ ਜੀ ਇਹ ਚੀਜ਼।
ਜੀ।
ਦੇਖੋ, ਪੇੜ ਪੌਦਿਆਂ ਦਾ ਹੋਣਾ, ਫਿਰ ਉਹੀ ਰਾਤ ਨੂੰ ਜਿਹੜਾ ਕਿਤੇ ਨਾ ਕਿਤੇ ਟੈਂਪਰੇਚਰ 'ਤੇ ਫਰਕ ਪੈ ਜਾਣਾ, ਜਾਂ ਉਹੀ ਜਿਹੜਾ ਅੱਜ ਸਾਡਾ ਰਾਤ ਨੂੰ ਹੋ ਰਿਹਾ, ਉਹੀ ਕਿਸੇ ਟਾਈਮ ਸਾਡਾ ਦਿਨ 'ਚ ਹੁੰਦਾ ਸੀਗਾ।
ਹੂੰ।
ਅਗਰ ਇਹੀ ਹਰਿਆਲੀ ਭਰਿਆਲੀ ਰਹੂਗੀ, ਸਾਡੇ ਪੇੜ ਪੌਦੇ ਲੱਗਦੇ ਰਹਿਣਗੇ, ਘੱਟ ਹੋਣਗੇ, ਘੱਟ ਲੱਗਣਗੇ ਜ਼ਿਆਦਾ, ਤਾਂ ਫਿਰ ਉਹੀ ਮੌਸਮ ਦੇ ਵਿੱਚ ਫਰਕ ਪਊਗਾ ਜੀ।
ਜੀ। ਹੂੰ। ਬਿਲਕੁਲ। ਤੇ ਜਿਹੜੇ ਲੋਕ ਇੱਥੇ AC ਚਲਾਉਂਦੇ ਨੇ, AC ਦੀ ਵਰਤੋਂ ਕਰਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿੰਨੀ ਕੁ ਉਹਨਾਂ ਨੂੰ ਸਾਵਧਾਨੀ ਇੱਥੇ ਵਰਤਣੀ ਚਾਹੀਦੀ ਹੈ ਕਿ AC ਦੇ ਵਿੱਚ ਅੱਗ ਲੱਗਣ ਦਾ ਜਿਹੜਾ ਖਤਰਾ ਹੈ ਉਹ ਟਲ ਸਕੇ?
ਦੇਖੋ, ਲੋਡ ਨਾ ਜੀ ਜ਼ਿਆਦਾ ਦਿਓ, ਇਸ ਤਾਂ ਕਹਿੰਦੇ ਆ ਜੀ ਲੋਡ ਉਹਨੂੰ ਸਿਸਟਮ ਦੇ ਨਾਲ ਚਲਾਓ ਜੀ।
ਜੀ।
ਜੇ ਤੁਸੀਂ ਲਗਾਤਾਰ ਹੀ ਉਹਨੂੰ ਨਾਨ ਸਟਾਪ ਚਲਾਉਂਦੇ ਰਹੋਗੇ, ਕਿਤੇ ਨਾ ਕਿਤੇ ਉਹਦੀ ਜਿਹੜਾ ਅੰਦਰ ਸਿਸਟਮ ਲੱਗਿਆ ਉਹਨੇ ਗਰਮ ਹੋ ਕੇ ਫੁਕਣਾ ਹੀ ਆ ਜਾਂ ਜ਼ਿਆਦਾ।
ਹੂੰ।
ਪਰ ਤੁਸੀਂ ਨਾਰਮਲ ਜਿਹੜਾ ਕਿਤੇ ਨਾ ਕਿਤੇ ਨੈਚੁਰਲ ਜਿਹੜਾ ਵਾਤਾਵਰਨ ਹੁੰਦਾ ਹੈ, ਨੈਚੁਰਲ ਛਾਵਾਂ ਹੁੰਦੀ ਹੈ ਪੇੜ ਪੌਦਿਆਂ ਦੀ, ਜਾਂ ਗਰਮੀ ਅਸੀਂ ਜਿਹੜੇ ਕੁਦਰਤੀ ਸਰੋਤਾਂ ਦੇ ਹਿਸਾਬ ਨਾਲ ਕੱਟਣੀ ਹੈ, ਉਹਦੇ ਹਿਸਾਬ ਨਾਲ ਤੁਸੀਂ ਗਰਮੀ ਬਤੀਤ ਕਰੋ, ਤੁਸੀਂ ਬਿਮਾਰ ਵੀ ਘੱਟ ਰਹੋਗੇ।
ਬਿਲਕੁਲ। ਹੂੰ।
ਬਿਮਾਰ ਘੱਟ ਕੇ ਰਹੋਗੇ, ਤੁਸੀਂ ਬਿਮਾਰ ਰਹੋਗੇ ਵੀ ਨਹੀਂ।
ਹੂੰ।
ਕਿਤੇ ਨਾ ਕਿਤੇ ਤੁਸੀਂ ਜਿਹੜੀ ਅਸੀਂ ਆਪਣੀ ਜਿਹੜੀ ਵਧੀਆ ਜ਼ਿੰਦਗੀ ਜੀ ਸਕਦੇ ਹਾਂ।
ਜੀ। ਤੇ ਸਭ ਤੋਂ ਵੱਧ ਦੇਖੋ ਜਿਹੜੇ ਲੋਕ AC ਦੇ ਨੀਚੇ ਬਹਿੰਦੇ ਨੇ, ਕੰਮ ਕਰਦੇ ਨੇ ਤੇ ਸਾਰਾ ਸਾਰਾ ਦਿਨ AC ਦੇ ਇਨਵਾਇਰਨਮੈਂਟ 'ਚ ਰਹਿੰਦੇ ਨੇ, ਕੀ ਲੱਗਦਾ ਹੈ ਕਿ ਜੇਕਰ ਉਹ ਇੱਕੋਦਮ ਬਾਹਰ ਨਿਕਲਦੇ ਨੇ ਤਾਂ ਵੀ ਉਹਨਾਂ ਦੀ ਸਿਹਤ ਤੇ ਵਿਗਾੜ ਪੈਂਦਾ ਹੈ, ਅਸਰ ਪੈਂਦਾ ਹੈ?
ਬਿਲਕੁਲ ਪੈਂਦਾ ਮੈਡਮ, ਇੱਕਦਮ ਠੰਡੇ 'ਚ ਅਸੀਂ ਗਰਮੀ 'ਚ ਜਾਣਾ, ਗਰਮੀ 'ਚ ਇੱਕਦਮ ਠੰਡੇ 'ਚ ਆਉਣਾ ਜੀ।
ਹੂੰ। ਜੀ।
ਦੇਖੋ, ਮੰਨ ਲਓ ਹੁਣ ਅਸੀਂ ਗੱਡੀ ਦਾ ਵੀ AC ਚਲਾਉਣਾ ਜੀ, ਯੂਜ਼ ਕਰਨਾ ਜੀ, ਬਾਹਰ ਗਰਮੀ 'ਚੋਂ ਆਇਆ, ਗੱਡੀ 'ਚ ਬੈਠ ਗਏ ਜੀ।
ਹੂੰ।
ਪਹਿਲਾਂ ਤਾਂ ਗੱਡੀ ਸਟਾਰਟ ਕਰਨ ਤੋਂ ਪਹਿਲਾਂ ਉਹਨੂੰ AC ਨੂੰ ਔਨ ਨਾ ਜੀ ਕਰੋ, ਪਹਿਲਾਂ ਗੱਡੀ ਸਟਾਰਟ ਕਰੋ ਜੀ।
ਜੀ। ਜੀ।
ਪਹਿਲਾਂ ਇੱਕ ਪੁਆਇੰਟ ਤੇ ਉਹਨੂੰ ਹਲਕਾ ਹਲਕਾ ਠੰਡਾ ਹੋਣ ਦਿਓ ਜੀ ਗੱਡੀ ਨੂੰ, ਫਿਰ ਹਲਕਾ ਹਲਕਾ 2 ਪੁਆਇੰਟ ਤੇ ਠੰਡਾ ਹੋਣ ਤੋਂ, ਮਤਲਬ ਤੁਹਾਡੀ ਬੋਡੀ ਦਾ ਜਿਹੜਾ ਟੈਂਪਰੇਚਰ ਔਰ ਗੱਡੀ ਦੇ ਵਿੱਚ ਜਿਹੜੀ ਅੰਦਰਲੀ ਹੀਟ ਹੈ, ਉਸ ਤਰੀਕੇ ਦੇ ਨਾਲ ਉਹ ਹੋਵੇ ਵੀ ਕਿ ਤੁਹਾਨੂੰ ਮਤਲਬ ਤੁਹਾਡੇ ਸਰੀਰ ਤੇ ਕੋਈ ਨਾ ਪ੍ਰਭਾਵ ਨਾ ਪਾ ਸਕੇ, ਤੁਸੀਂ ਗਰਮ ਸਰਦ ਹੋ ਜਾਓ।
ਹੂੰ।
ਅਗਰ ਤੁਸੀਂ ਇੱਕਦਮ ਗਰਮੀ 'ਚੋਂ ਆ ਕੇ,
ਬਿਲਕੁਲ, ਤਾਂ ਕਿ ਜਿਹੜਾ ਤਾਪਮਾਨ ਹੈ ਸਰੀਰ ਉਸ ਤਾਪਮਾਨ ਨੂੰ ਝੱਲ ਸਕੇ ਜਾਂ ਫਿਰ ਢਾਲ ਸਕੇ।
ਹਾਂਜੀ ਬਿਲਕੁਲ ਬਿਲਕੁਲ, ਤਾਂ ਇੱਕਦਮ ਅਸੀਂ ਗਰਮੀ 'ਚੋਂ ਜੇ ਠੰਡਕ 'ਚ ਆਉਂਦੇ ਹਾਂ ਜਾਂ ਠੰਡਕ 'ਚੋਂ ਗਰਮੀ 'ਚ ਜਾਂਦੇ ਹਾਂ, ਤਾਂ ਕਿਤੇ ਨਾ ਕਿਤੇ ਅਸੀਂ ਬਿਮਾਰ ਹੁੰਦੇ ਹਾਂ।
ਹੂੰ। ਜੀ। ਹੂੰ।
ਮੰਨ ਲਓ ਅਸੀਂ ਹੁਣ AC ਦੀ ਗੱਡੀ 'ਚ, ਸਾਨੂੰ ਪਤਾ ਵੀ AC 'ਚੋਂ ਅਸੀਂ 10 ਮਿੰਟ ਜਾਂ 5 ਮਿੰਟ ਬਾਅਦ ਨਿਕਲਣਾ ਹੈ, ਤਾਂ ਪਹਿਲਾਂ ਹੀ ਕਿਤੇ ਨਾ ਕਿਤੇ AC ਦੀ ਕੰਟਰੋਲ ਕਰੋ ਉਹਨੂੰ, ਹੌਲੀ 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 ਕਰਦੇ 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 ਟੈਂਪਰੇਚਰ ਦੇ ਹਿਸਾਬ ਨਾਲ ਕਰ ਲਓ ਵੀ ਸਾਡੇ ਸਰੀਰ ਤੇ ਉਹਦੀ ਠੰਡਕ ਦਾ ਜਾਂ ਜ਼ਿਆਦਾ ਗਰਮੀ ਦਾ ਪ੍ਰਭਾਵ ਨਾ ਜੀ ਪਵੇ ਇੱਕਦਮ।
ਜੀ। ਹੂੰ। ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਾਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ। ਮਾਨਸਾ ਤੋਂ ਬੋਲ ਰਹੇ ਹੋ, ਮਾਨਸਾ ਦੇ ਵਿੱਚ ਮੌਸਮ ਦੇ ਕੀ ਮਿਜਾਜ਼ ਨੇ?
ਧੰਨਵਾਦ। ਮੌਸਮ ਤਾਂ ਸਾਡੇ ਤਾਂ ਧੁੱਪ ਖਿਲੀ ਹੋਈ ਹੈ ਜੀ, ਰਾਤ ਹਨੇਰੀ ਆਈ ਹੈ, 2-3 ਰਾਤਾਂ ਹੋ ਗਈਆਂ ਹਨੇਰੀ ਆਉਂਦੀ ਹੈ।
ਹਾਂਜੀ। ਤੇ ਅੱਜ ਦਾ ਆਪਣਾ ਸਰ ਵਿਸ਼ਾ ਜਿਹੜਾ, ਜਿਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰ ਰਹੇ ਹਾਂ, ਉਹ ਵਿਸ਼ਾ ਇੱਥੇ ਹੈ ਕਿ ਵੱਧਦੀ ਗਰਮੀ ਕਾਰਨ ਕਿਉਂ AC ਦੇ ਵਿੱਚ ਜਿਹੜੀ ਅੱਗ ਹੈ ਉਹ ਲੱਗਦੀ ਜਾ ਰਹੀ ਹੈ, ਕਿਉਂਕਿ ਅਜਿਹੀਆਂ ਬਹੁਤ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ।
ਵੈਸੇ ਮੌਸਮ ਠੀਕ ਹੈ ਕੁੱਲ। ਹਾਂਜੀ, ਏਸੀ ਤਾਂ ਫਿਰ ਏਸੀ ਨੂੰ ਅੱਗਾਂ ਲੱਗਦੀਆਂ ਜੀ, ਕੁਛ ਤਾਂ ਪਤਾ ਹੈ ਗਰਮੀ ਜ਼ਿਆਦਾ ਹੈ ਜੀ, ਉਸ ਇਲੈਕਸ਼ਨਾਂ ਉੱਤੇ ਹਟੀਆਂ ਨੇ, ਲੀਡਰਾਂ ਨੇ ਝੂਠ ਤੂਫਾਨ ਬਹੁਤ ਜ਼ਿਆਦਾ ਬੋਲਿਆ ਹੋਇਆ, ਉਹਦੇ ਕਾਰਨ ਗਰਮੈਸ਼ ਜ਼ਿਆਦਾ ਹੈ।
ਹੂੰ। ਜੀ। ਹੂੰ।
ਅੱਜ ਗਰਮੈਸ਼ ਦੇ ਕਾਰਨ ਅੱਗਾਂ ਲੱਗ ਰਹੀਆਂ ਨੇ, ਗੱਡੀਆਂ ਨੂੰ ਵੀ ਲੱਗ ਰਹੀਆਂ ਨੇ, ਸਕੂਟਰਾਂ ਨੂੰ ਵੀ ਲੱਗ ਰਹੀਆਂ ਨੇ, ਕਈ ਵਾਰੀ ਘਰਾਂ ਘੁਰਾਂ 'ਚ ਵੀ ਅੱਗਾਂ ਲੱਗ ਰਹੀਆਂ, ਕਾਫੀ ਅੱਗਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ।
ਜੀ। ਹੂੰ। ਬਿਲਕੁਲ। ਤਾਂ ਇੱਥੇ ਜਿਹੜੇ ਲੋਕ AC ਦਾ ਪ੍ਰਯੋਗ ਕਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਅਸਲ ਮੈਡਮ ਅੱਗ ਉਹਨਾਂ ਨੂੰ ਕਹਿੰਦੇ ਜੀ ਦਰਖਤ ਵੱਧ ਤੋਂ ਵੱਧ ਲਾਏ ਜਾਣ ਤੇ ਅਵਾਰਾ ਪਸ਼ੂ ਘੱਟ ਕੀਤੇ ਜਾਣ।
ਹੂੰ। ਜੀ।
ਸਰਕਾਰਾਂ ਤਾਂ ਆਪਣੀ ਡਿਊਟੀ, ਸਰਕਾਰ ਦੀ ਨਹੀਂ ਆਪਦੀ ਡਿਊਟੀ ਸਮਝਦੀ। ਜੇ ਸਰਕਾਰ ਆਪਣੀ ਡਿਊਟੀ ਸਮਝੇ, ਅਵਾਰਾ ਪਸ਼ੂ ਨੇ ਜਿਹੜੇ, ਇਹਨਾਂ ਦਾ ਕੋਈ ਇੱਕ ਪਾਸਾ ਕੀਤਾ ਜਾਵੇ ਤਾਂ ਦਰਖਤ ਆਪਣੇ ਆਪ ਹੋ ਜਾਣਗੇ।
ਹੂੰ। ਬਿਲਕੁਲ।
ਦੂਸਰੀ ਗੱਲ ਮੈਡਮ ਹੈ, ਜੇ ਝੋਨਾ ਚਾਵਲ ਜਿਹੜੇ ਹੁਣ ਆ ਚਾਵਲ ਖਾਣ ਲੱਗੇ ਪੰਜਾਬ ਦੇ ਲੋਕ ਤੇ ਝੋਨਾ ਜ਼ਿਆਦਾ ਪੈਦਾ ਹੋਣ ਕਰਨ ਲੱਗੇ, ਇਹਦੇ ਕਾਰਨ ਨਾਲੇ ਤਾਂ ਆਪਣਾ ਵਾਯੂ ਮੰਡਲ ਜਿਹੜਾ ਉਹ ਪ੍ਰਦੂਸ਼ਿਤ ਹੋ ਗਿਆ, ਨਾਲੇ ਪਾਣੀ ਦੀ ਕਮੀ ਹੋ ਗਈ।
ਹੂੰ। ਜੀ। ਹੂੰ।
ਦੋ ਚੀਜ਼ਾਂ ਜਿਹਦੇ ਨਾਲ ਜਦੋਂ ਕਿ 1 ਕਿਲੋ ਚਾਵਲ ਪੈਦਾ ਕਰਨ ਤੇ 4000 ਲੀਟਰ ਪਾਣੀ ਲੱਗਦਾ।
ਜੀ।
1 ਕਿਲੋ ਚਾਵਲ ਹੁੰਦੇ ਨੇ ਜ਼ਿਮੀਂਦਾਰ ਦੇ ਵਿਕਦੇ ਹੈਗੇ 30 ਤੋਂ 35 ਰੁਪਈਆਂ ਦੇ, ਪਾਣੀ ਖਰਾਬ ਹੋ ਜਾਂਦਾ ਹੈਗਾ 4000 ਲੀਟਰ, ਤੇ ਬਿਸਲਰੀ ਵਰਗੀਆਂ ਕੰਪਨੀਆਂ 4000 ਲੀਟਰ ਪਾਣੀ ਦਾ ਲੱਖ ਰੁਪਈਆ ਵੱਟ ਲੈਂਦੀਆਂ ਨੇ, ਉਹ ਪਾਣੀ ਊਈਂ ਵੇਚ ਕੇ।
ਹੂੰ। ਬਿਲਕੁਲ।
ਮਤਲਬ ਇਸ ਤਰ੍ਹਾਂ ਕੁਛ ਆਪਾਂ ਨੂੰ ਨਾ ਨਾਲ ਟੈਕਨੋਲੋਜੀ ਦੇ ਨਾਲ ਚੱਲ ਕੇ ਟੈਕਨੋਲੋਜੀ ਨੂੰ ਸਮਝਣਾ ਵੀ ਪੈਣਾ।
ਹੂੰ। ਬਿਲਕੁਲ, ਟੈਕਨੋਲੋਜੀ ਨੂੰ ਜੇਕਰ ਨਾਲ ਲੈ ਕੇ ਚੱਲਣਾ ਹੈ ਤਾਂ ਟੈਕਨੋਲੋਜੀ ਨੂੰ ਸਮਝਣਾ ਤੇ ਟੈਕਨੋਲੋਜੀ ਦੇ ਨਾਲ ਨਾਲ ਕੁਦਰਤੀ ਸਰੋਤਾਂ ਨੂੰ ਵੀ ਸਾਂਭ ਕੇ ਰੱਖਣਾ, ਅਜਿਹੀਆਂ ਚੀਜ਼ਾਂ ਇੱਥੇ ਜ਼ਰੂਰੀ ਨੇ।
ਹਾਂਜੀ, ਕੁਦਰਤੀ ਸਰੋਤ ਜਿੰਨਾ ਚਿਰ ਆਪਾਂ ਨੂੰ ਦਿੱਤੇ ਉਹ ਕੁਦਰਤ ਦੇ ਆਪਣੇ ਇੰਡੀਆ ਦੇ ਵਿੱਚ ਮੇਰੇ ਖਿਆਲ ਮੁਤਾਬਕ ਲਗਭਗ 6 ਅਰਬ ਦਰਖਤ ਹੈ ਜੀ, ਚਾਹੀਦਾ ਆਪਾਂ ਨੂੰ 60 ਅਰਬ ਹੈ।
ਹੂੰ। ਜੀ।
ਮਤਲਬ ਆਪਣੇ ਤਾਂ ਦਰਖਤ ਰੋਜ਼ ਘਟਦੇ ਆ, ਦਰਖਤ ਕੱਟਣ ਤੇ ਗੌਰਮੈਂਟ ਕੋਈ ਪਾਬੰਦੀ ਨਹੀਂ ਲਾਉਂਦੀ, ਕੋਈ ਸਖਤਾਈ ਨਹੀਂ ਲਾਉਂਦੀ, ਕੋਈ ਘੱਟ ਤੋਂ ਘੱਟ ਉਹਦੀ ਸਬਸਿਡੀ ਖਤਮ ਕਰੇ, ਮਤਲਬ ਉਸ ਤਰ੍ਹਾਂ ਕਰਨ ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਹੈ, ਬੱਚੇ ਦਾ ਭਵਿੱਖ ਹੈ, ਉਹ ਮਾੜਾ ਮੋਟਾ ਸੁਰੱਖਿਅਤ ਰਹੇ।
ਬਿਲਕੁਲ। ਹੂੰ। ਹੂੰ। ਜੀ। ਹੂੰ।
ਪਰ ਸਰਕਾਰਾਂ ਇਹ ਕੰਮ ਕਰਦੇ ਨੇ, ਸਰਕਾਰਾਂ ਤਾਂ ਹੋਰ ਪਾਸੇ ਹੀ ਕਰੀ ਜਾਂਦੀਆਂ ਨੇ, ਕਦੇ ਕਾਸੇ ਦੀਆਂ ਵੋਟਾਂ ਆ ਜਾਂਦੀਆਂ ਨੇ, ਕਦੇ ਜਿੱਤ ਜਾਂਦੇ ਨੇ ਤਾਂ ਜਸ਼ਨਾਂ 'ਚ ਲੰਘ ਜਾਂਦੇ ਨੇ, ਜੇ ਹਾਰ ਜਾਂਦੇ ਨੇ ਤਾਂ ਫਿਰ ਨਮੋਸ਼ੀ 'ਚ, ਮਤਲਬ ਦੇਸ਼ ਦਾ ਭਲਾ ਨਹੀਂ ਕਰਦੇ ਹਨ।
ਬਿਲਕੁਲ। ਤਾਂ ਇੱਥੇ ਵੀ ਦੇਖੋ ਬਹੁਤ ਜ਼ਿਆਦਾ ਸੋਚਣ ਸਮਝਣ ਦੀ ਜ਼ਰੂਰਤ ਹੈ ਸਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ, ਕਿਉਂਕਿ ਸਰਕਾਰਾਂ ਦੇ ਸਹਿਯੋਗ ਨਾਲ ਹੀ ਆਮ ਲੋਕ ਨੇ ਤੇ ਆਮ ਲੋਕਾਂ ਦੇ ਸਹਿਯੋਗ ਨਾਲ ਕਿਤੇ ਨਾ ਕਿਤੇ ਸਰਕਾਰਾਂ ਵੀ ਕੰਮ ਕਰ ਸਕਦੀਆਂ ਨੇ। ਤਾਂ ਇਹਨਾਂ ਦੇ ਉੱਤੇ, ਇਹਨਾਂ ਵਿਸ਼ਿਆਂ ਦੇ ਉੱਤੇ ਜਿੱਦਾਂ ਕਿ ਹਮੇਸ਼ਾ ਹੀ ਆਪਾਂ ਗੱਲ ਕਰਦੇ ਹਾਂ, ਤਾਂ ਇੱਥੇ ਵੱਧ ਤੋਂ ਵੱਧ ਜਿਹੜੇ ਦਰਖਤ ਨੇ ਉਹ ਵੀ ਲਗਾਉਣੇ ਚਾਹੀਦੇ ਨੇ ਤਾਂ ਕਿ ਗਰਮੀ ਜਾਂ ਤਾਪਮਾਨ ਨੂੰ ਘਟਾਇਆ ਜਾ ਸਕੇ।
ਹਾਂਜੀ, ਜਿਹੜੀਆਂ ਪਾਰਕਿੰਗ ਵਾਸਤੇ ਫਾਲਤੂ ਜਗ੍ਹਾਵਾਂ ਪਈਆਂ ਨੇ, ਉਹ ਉੱਥੇ ਦਰਖਤ ਲਾਏ ਜਾਣ, ਨਹਿਰਾਂ ਸੂਇਆਂ ਦੇ ਨੇੜੇ ਲਾਏ ਜਾਣ, ਸੜਕਾਂ ਦੇ ਨੇੜੇ ਲਾਏ ਜਾਣ।
ਹੂੰ ਜੀ। ਹੂੰ
ਜਿਹੜੀਆਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉੱਥੇ ਦਰਖਤ ਲਾਏ ਜਾਣ। ਗੱਲ ਕਰ ਮੈਡਮ, ਦਰਖਤ ਹੋਣ ਤੇ ਤਾਂ 20 ਸਾਲ ਲੱਗਦੇ ਆ, ਆਰੀ 20 ਸਕਿੰਟਾਂ ਦੇ ਵਿੱਚ ਵੱਢ ਦਿੰਦੀ ਹੈ ਉਸ ਨੂੰ।
ਜੀ। ਹੂੰ
ਮਤਲਬ ਦਰਖਤ ਕੱਟਣ ਤੇ ਪਾਬੰਦੀ ਲੱਗੀ ਹੈ।
ਬਿਲਕੁਲ, ਦੇਖੋ ਇਹੀ ਗੱਲ ਪਹਿਲਾਂ ਵੀ ਕਰਕੇ ਹਟੇ ਆ ਕਿ ਪਹਿਲਾਂ ਕੀ ਹੁੰਦਾ ਸੀ, ਸੜਕਾਂ ਦੇ ਕਿਨਾਰਿਆਂ ਦੇ ਉੱਤੇ ਵੀ ਕਿੰਨੇ ਦਰਖਤ ਲੱਗੇ ਹੁੰਦੇ ਸੀ, ਹਰਾ ਭਰਾ ਜਿਹੜਾ ਰਸਤਾ ਹੁੰਦਾ ਸੀ।
ਲੱਗੇ
ਹੁਣ ਜੇਕਰ ਗੱਲ ਕਰੀਏ ਤਾਂ ਦਰਖਤਾਂ ਦੀ ਜਿਹੜੀ ਗਿਣਤੀ ਹੈ ਉਹ ਦਿਨ ਪਰ ਦਿਨ ਘਟਦੀ ਹੀ ਜਾ ਰਹੀ ਹੈ।
ਜਦੋਂ ਫੋਰ ਲਾਈਨ ਸੜਕਾਂ ਬਣਾਈਆਂ ਨੇ ਮੈਡਮ, ਬਹੁਤ ਜ਼ਿਆਦਾ ਦਰਖਤ ਕੱਟੇ ਗਏ ਨੇ ਤੇ ਮਤਲਬ ਦਰਖਤ ਲਾਇਆ ਕਿਸੇ ਨੇ, ਲੱਗਿਆ ਹੈ ਹੀ ਨਹੀਂ।
ਜੀ। ਹੂੰ
ਜੇ ਕੋਈ ਕਿਹੜਾ ਅਫਸਰ ਕੋਈ ਉਹਦਾ ਮਹੂਰਤ ਜਾਂ ਕਰ ਜਾਂਦਾ ਬਹਾਨਾ ਜਾਂ ਲਾ ਕੇ, ਤੇ ਬਸ ਉਹ ਤੋਂ ਬਾਅਦ ਉਹਨੂੰ ਢੱਠੇ ਖਾ ਜਾਂਦੇ ਨੇ।
ਜੀ। ਹੂੰ
ਚੱਲ ਨਾ ਉੱਥੇ ਅਫਸਰ ਨਾ ਦਰਖਤ, ਫਿਰ ਮੁੜ ਕੇ ਕੋਈ ਨਹੀਂ ਉੱਥੇ ਆਉਂਦਾ। ਇਹਨਾਂ ਚੀਜ਼ਾਂ ਤੋਂ ਜ਼ਿਆਦਾ ਕੰਟਰੋਲ ਕਰੋ।
ਬਿਲਕੁਲ।
ਜੇ ਆਵਾਰਾ ਪਸ਼ੂ, ਆਵਾਰਾ ਕੁੱਤੇ, ਆਵਾਰਾ ਗਰਦੀਆਂ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹ ਹਟ ਜਾਣ।
ਹੂੰ ਜੀ।
ਆਵਾਜ਼ ਦਾ ਪ੍ਰਦੂਸ਼ਣ, ਮਤਲਬ ਕਾਫੀ ਚੀਜ਼ਾਂ ਨੇ ਜਿਨ੍ਹਾਂ ਤੇ ਸਰਕਾਰ ਦਾ ਕੋਈ ਖਰਚ ਨਹੀਂ ਆਉਂਦਾ। ਪਤਾ ਨਹੀਂ ਕਿਉਂ ਨਹੀਂ ਕਰਦੀ ਹੈ ਸਰਕਾਰ, ਆਪਦਾ ਸਮਾਂ ਗੁਜ਼ਾਰਨ ਤੇ ਹੋਈ ਪਈ ਹੈ।
ਬਿਲਕੁਲ, ਇਹਨਾਂ ਚੀਜ਼ਾਂ ਦੇ ਉੱਤੇ ਦੇਖੋ ਬਹੁਤ ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ ਰਾਜਿੰਦਰ ਜੀ ਤੁਹਾਡਾ।
ਠੀਕ ਹੈ ਮੈਡਮ, thank you.
ਹਾਂਜੀ, ਤਾਂ ਇਹ ਅੱਜ ਦਾ ਵਿਸ਼ਾ ਲੈ ਕੇ ਆਏ ਸੀ ਕਿ ਵੱਧਦੀ ਹੋਈ ਗਰਮੀ ਕਾਰਨ ਇੱਥੇ ਏਸੀਆਂ ਦੇ ਵਿੱਚ ਤਾਂ ਅੱਗ ਲੱਗ ਹੀ ਰਹੀ ਹੈ, ਨਾਲ ਹੀ ਨਾਲ ਜੇਕਰ ਦੇਖਿਆ ਜਾਏ ਤਾਂ ਖੜੇ ਵਾਹਨਾਂ ਨੂੰ ਵੀ ਇੱਥੇ ਅੱਗ ਲੱਗ ਰਹੀ ਹੈ। ਤਾਂ ਅਜਿਹੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਇਹ ਸਭ ਚੀਜ਼ਾਂ ਹੋ ਕਿਉਂ ਰਹੀਆਂ ਨੇ? ਫਿਲਹਾਲ ਦੀ ਘੜੀ ਤਾਂ ਦੇਖੋ ਵੱਧਦੇ ਹੋਏ ਤਾਪਮਾਨ ਨੂੰ ਕਿਤੇ ਨਾ ਕਿਤੇ ਵਧਦੇ ਹੋਏ ਤਾਪਮਾਨ ਦੇ ਕਾਰਨ ਅਜਿਹੀਆਂ ਸਥਿਤੀਆਂ ਪੈਦਾ ਹੋ ਰਹੀਆਂ ਨੇ, ਪਰ ਤਾਪਮਾਨ ਵੀ ਇੱਥੇ ਕਿਉਂ ਵੱਧ ਰਿਹਾ ਹੈ, ਇਸ ਦੇ ਉੱਤੇ ਵੀ ਤੁਹਾਨੂੰ ਅਸੀਂ ਦੱਸਿਆ ਹੀ ਸੀ ਕਿ ਇੱਥੇ ਜਿਹੜੇ ਦਰਖਤਾਂ ਦੀ ਗਿਣਤੀ ਘਟ ਰਹੀ ਹੈ, ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਜਿਹੜੀ ਨਾੜ ਹੈ ਉਸ ਨੂੰ ਅੱਗ ਲਗਾਈ ਗਈ ਸੀ, ਤਾਂ ਨਾਲ ਦੇ ਨਾਲ ਜਿਹੜਾ ਤਾਪਮਾਨ ਹੈ ਉਹ ਕਿੰਨਾ ਜ਼ਿਆਦਾ ਇੱਥੇ ਵੱਧ ਗਿਆ। ਪਰ ਫਿਲਹਾਲ ਦੀ ਘੜੀ ਜੇਕਰ ਤਾਪਮਾਨ ਨੂੰ ਇੱਥੇ ਕੰਟਰੋਲ ਦੇ ਵਿੱਚ ਰੱਖਣਾ ਹੈ ਤਾਂ ਵੱਧ ਤੋਂ ਵੱਧ ਜਿਹੜੇ ਦਰਖਤ ਨੇ ਉਹ ਇੱਥੇ ਲਗਾਉਣੇ ਚਾਹੀਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਵੀ ਇੱਥੇ ਸੇਫ ਰਹਿ ਸਕੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।